ਸੋ ਅੱਜ ਜਿਹੜੀ ਆਪਣਾ ਲੁਧਿਆਣਾ ਸਰਕਟ ਹਾਊਸ ਵਿਖੇ ਚੋਰ ਫੜੋ ਰਿਜ਼ਰਵੇਸ਼ਨ ਮੋਰਚੇ ਵੱਲੋਂ ਪ੍ਰੋਫੈਸਰ ਹਰਨੇਕ ਸਿੰਘ ਜੀ ਦੀ ਅਗਵਾਈ ਹੇਠ ਜਿਹੜੀ ਮੀਟਿੰਗ ਹੋਈ ਹੈ, ਸੋ ਇਸ ਵਿੱਚ ਸਭ ਤੋਂ ਵੱਡਾ ਜਿਹੜਾ ਡਿਸੀਜਨ ਲਿਆ ਗਿਆ, ਫੈਸਲਾ ਕੀਤਾ ਗਿਆ ਕਿ ਜਿਹੜੀਆਂ ਹਰ ਪਿੰਡ ਲੈਵਲ ਦੀਆਂ ਜਿੰਨੀਆਂ ਵੀ ਸਮੱਸਿਆਵਾਂ ਵਾ, ਜ਼ਿਲ੍ਹਾ ਪੱਧਰ ਤੇ ਜਿਹੜੀਆਂ ਉਹ ਟੀਮਾਂ ਬਣਾ ਕੇ ਉਹ ਸਾਰੀਆਂ ਸੁਣੀਆਂ ਜਾਣਗੀਆਂ, ਕਿਉਂਕਿ ਚੋਰ ਫੜੋ ਰਿਜ਼ਰਵੇਸ਼ਨ ਦਾ ਪਹਿਲ ਕਦਮੀ ਇਹੀ ਹੈ ਕਿ ਪੂਰੇ ਸਮਾਜ ਦੇ ਵਿੱਚ ਜਿੰਨੀਆਂ ਵੀ ਮੁਸ਼ਕਲਾਂ ਨੇ, ਉਹਨਾਂ ਸਾਰੀਆਂ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਨਾ। ਇਸ ਕਰਕੇ ਜਿਹੜੀ ਆ ਹੁਣ ਬਹੁਤ ਜਲਦ ਜਿਹੜੀਆਂ ਉਹ ਜ਼ੋਨ ਪੱਧਰ ਤੇ ਮਾਝਾ, ਮਾਲਵਾ ਤੇ ਦੁਆਬਾ ਤਿੰਨਾਂ ਜ਼ੋਨਾਂ 'ਚ ਇੱਕ ਵੱਡੀਆਂ ਮੀਟਿੰਗਾਂ ਕਰਨ ਤੋਂ ਬਾਅਦ ਪੰਜਾਬ ਲੈਵਲ ਦਾ ਇੱਕ ਵੱਡਾ ਜਿਹੜਾ ਐਕਸ਼ਨ ਕੀਤਾ ਜਾਏਗਾ ਸਰਕਾਰ ਦੇ ਅਗੇਂਸਟ, ਕਿਉਂਕਿ ਸਰਕਾਰ ਵੱਲੋਂ ਲਗਾਤਾਰ ਸ਼ੈਡਿਊਲ ਕਾਸਟ ਭਾਈਚਾਰੇ ਨੂੰ ਇਗਨੋਰ ਕੀਤਾ ਜਾ ਰਿਹਾ ਹੈ। ਤੋ ਜਦੋਂ ਦੀ ਇਹ ਸਰਕਾਰ ਆਈ ਹੈ, ਉਦੋਂ ਤਾਂ ਐਸਸੀਆਂ ਦੇ ਉੱਤੇ ਬਹੁਤ ਜ਼ਿਆਦਾ ਜਿਹੜਾ ਅਤਿਆਚਾਰ ਪਿੰਡਾਂ, ਕਸਬਿਆਂ, ਗਲੀਆਂ, ਮੁਹੱਲਿਆਂ 'ਚ ਹੋ ਰਿਹਾ ਹੈ। ਸੋ ਸਾਡੇ ਅਧਿਕਾਰ ਜਿਹੜੇ ਆ, ਉਹਨਾਂ ਨੂੰ ਦੱਬਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਨੱਪਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਕਰਕੇ ਸਮੁੱਚੇ ਸ਼ਡਿਊਲ ਕਾਸਟ ਭਾਈਚਾਰੇ ਨੂੰ ਬੇਨਤੀ ਹੈ ਕਿ ਆਪ ਸਾਰੇ ਇਕੱਤਰਤਾ ਕਰੋ, ਇਕਜੁੱਟ ਹੋਵੋ ਅਤੇ ਜਿਹੜਾ ਪ੍ਰੋਫੈਸਰ ਹਰਨੇਕ ਸਿੰਘ ਜੀ ਦੀ ਅਗਵਾਈ ਹੇਠ ਪੰਜਾਬ ਲੈਵਲ ਦਾ ਇੱਕ ਵੱਡਾ ਜਿਹੜਾ ਸੰਘਰਸ਼ ਉਲੀਕਿਆ ਜਾਏਗਾ। ਪੂਰੇ ਪੰਜਾਬ ਦੇ ਹਰ ਇੱਕ ਕੋਨੇ ਦੇ ਵਿੱਚ ਵਸਦੇ ਅਤੇ ਭਾਰਤ ਦੇ ਵਿੱਚ ਵਸਦੇ ਸਾਰੇ ਇਹਨੂੰ ਅਸੀਂ ਚੋਰ ਫੜੋ ਰਿਜ਼ਰਵੇਸ਼ਨ ਮੋਰਚੇ ਦੇ ਮਾਧਿਅਮ ਨਾਲ ਅਸੀਂ ਪੂਰੇ ਭਾਰਤ ਦੇ ਹਰ ਇੱਕ ਮਸਲੇ ਨੂੰ ਪਹਿਲ ਦੇ ਆਧਾਰ ਤੇ ਉਠਾਵਾਂਗੇ ਤੇ ਆਪਣੇ ਜਿਹੜੀ ਯੂਥ ਹੈ, ਆਪਣੇ ਜਿਹੜਾ ਭਾਈਚਾਰਾ ਹੈ, ਸਾਡੇ ਪਿੰਡਾਂ 'ਚ ਵਸਦਾ ਹੈ, ਸ਼ਹਿਰਾਂ 'ਚ ਵਸਦਾ ਹੈ, ਉਹਨਾਂ ਤੱਕ ਜਿਹੜੀ ਆ ਇਹ ਮਸਲੇ ਨੂੰ ਲੈ ਕੇ ਜਾਵਾਂਗੇ ਤਾਂ ਜੋ ਅਵੇਅਰ ਹੋਣ ਅਤੇ ਆਪਣੇ ਅਧਿਕਾਰਾਂ ਲਈ ਜਿਹੜੀ ਆ ਉਹ ਸੰਘਰਸ਼ ਕਰਨ।
ਪੰਜਾਬ ਸਰਕਾਰ ਵੱਲੋਂ ਭਗਤ ਸਿੰਘ ਜੀ ਔਰ ਬਾਬਾ ਸਾਹਿਬ ਦੀ ਫੋਟੋ ਦਫ਼ਤਰਾਂ 'ਚ ਲਗਾਈ ਗਈ ਹੈ। ਕੀ ਲੱਗਦਾ ਸੰਵਿਧਾਨ ਦੇ ਅਕੋਰਡਿੰਗ ਕੰਮ ਹੋ ਰਿਹਾ?
ਮੈਂ ਦੱਸਣਾ ਚਾਹੁੰਦਾ, ਉਹ ਸਿਰਫ ਤੇ ਇੱਕ ਸਾਡੇ ਭਾਈਚਾਰੇ ਨੂੰ ਖੁਸ਼ ਕਰਨ ਦੀ ਨੀਅਤ ਨਾਲ ਜਿਹੜੀ ਉਹ ਲਗਾਈ ਸੀ, ਕਿਉਂਕਿ ਜਿੰਨਾ ਵੀ ਕੰਮ ਹੋ ਰਿਹਾ ਹੈ ਉਹ ਸੰਵਿਧਾਨ ਦੇ ਉਲਟ ਹੀ ਕੀਤਾ ਜਾ ਰਿਹਾ ਹੈ, ਕਿਉਂਕਿ ਪਿੰਡਾਂ 'ਚ ਡੰਮੀਆਂ ਬੋਲੀਆਂ ਜਿਹੜੀਆਂ ਉਹ ਕੋਈ ਰੁਕੀਆਂ ਨਹੀਂ ਹੈਗੀਆਂ, ਬਹੁਤ ਵੱਡੇ ਪੱਧਰ ਤੇ ਜਿਹੜੀਆਂ ਉਹ ਹੋਈਆਂ। ਸੋ ਉਸ ਦੇ ਸੰਬੰਧਿਤ ਵੀ ਮੈਂ ਇਹ ਅਪੀਲ ਕਰਦਾ ਪੰਜਾਬ ਸਰਕਾਰ ਨੂੰ ਕਿ ਜਿਹੜੇ ਵਾਅਦੇ ਕੀਤੇ ਆ, ਜਿਹੜੇ ਵਾਅਦਿਆਂ ਤੇ ਤੁਸੀਂ ਆਏ ਆ, ਉਹਨਾਂ ਵਾਅਦਿਆਂ ਵੱਲ ਧਿਆਨ ਕੀਤਾ ਜਾਵੇ, ਕਿਉਂਕਿ ਚੋਰ ਫੜੋ ਰਿਜ਼ਰਵੇਸ਼ਨ ਮੋਰਚੇ ਵੱਲੋਂ ਜੋ ਮੁਹਿੰਮ ਛੇੜੀ ਗਈ ਸੀ, ਐਸਸੀਆਂ ਦੀ ਜਿਹੜੀ ਰਿਜ਼ਰਵੇਸ਼ਨ ਨੂੰ ਕੁਤਰਨ ਵਾਲੇ ਲੋਕਾਂ ਦੇ ਉੱਤੇ ਕਾਨੂੰਨੀ ਕਾਰਵਾਈ ਕਰਨ ਲਈ ਸੀਐਮ ਸਾਹਿਬ ਨੇ ਆਪਣੇ ਵੱਲੋਂ ਗੱਲ ਜ਼ਰੂਰ ਕਹੀ ਹੈ, ਬੜੇ ਵੱਡੇ ਪੱਧਰ ਤੇ ਮੀਡੀਆ 'ਚ ਕਹੀ ਸੀ ਵੀ ਉਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਏਗੀ, ਪਰ ਰਿਜ਼ਲਟ ਜਿਹੜਾ ਹੈ ਉਹ ਬਿਲਕੁਲ ਜ਼ੀਰੋ ਹੈ। ਕੋਈ ਵੀ ਜਿਹੜੀ ਆ ਉਹ ਢੁਕਵੀਂ ਕਾਰਵਾਈ ਕੀਤੀ ਨਹੀਂ ਗਈ।
ਬਾਬਾ ਜੀ, ਅੱਜ ਇਸ ਦੀ ਮੀਟਿੰਗ ਦੇ ਵਿੱਚ ਹੋਰ ਵੀ ਸਮਾਜ ਦੇ ਲੋਕ ਪਹੁੰਚੇ ਨੇ?
ਹਾਂਜੀ, ਬਿਲਕੁਲ ਜੀ, ਸਾਰਾ ਕਮਿਊਨਿਟੀ ਵੇਖੋ, ਇਹ ਸਭ ਤੋਂ ਵੱਡੀ ਗੱਲ ਮੈਂ ਦੱਸਣਾ ਚਾਹੁੰਦਾ, ਇਹ ਸਾਰੇ ਸਾਰੇ ਭਾਈਚਾਰਾ ਜਿਹੜਾ ਹੈ ਉਹ ਸਾਂਝ ਹੈਗੀ ਹੈ। ਇਹਦੇ ਵਿੱਚ ਜਨਰਲ ਪਰਿਵਾਰ, SC, BC, OBC, ST, ਸਾਰੇ ਜਿਹੜਾ ਸਮਾਜ ਦੇ ਜਥੇਬੰਦੀਆਂ ਦੇ ਆਗੂ ਸਾਹਿਬਾਨ ਆ, ਉਹਨਾਂ ਨੇ ਸ਼ਿਰਕਤ ਕੀਤੀ ਹੈ। ਤੇ ਇਹ ਤੋਂ ਵੱਡੀ ਗੱਲ ਜਿਹੜੀ ਹੈ, ਉਹ ਪ੍ਰੋਫੈਸਰ ਹਰਨੇਕ ਸਿੰਘ ਜੀ ਦੀ ਅਗਵਾਈ ਹੇਠ ਸਮੁੱਚਾ ਸਮਾਜ ਜਿਹੜਾ ਆ, ਉਹ ਸਮਾਜ ਇਕੱਤਰ ਹੋ ਕੇ ਲਾਮਬੰਦ ਕਰ ਰਿਹਾ ਪਿੰਡਾਂ 'ਚ।
ਸਾਥੀਓ, ਜੈ ਭੀਮ, ਜੈ ਭਾਰਤ, ਜੈ ਮੂਲ ਨਿਵਾਸੀ। ਇਸ ਸੰਬੰਧ ਵਿੱਚ ਇਹੀ ਕਹਿਣਾ ਹੈ ਕਿ ਰਿਜ਼ਰਵੇਸ਼ਨ ਚੋਰ ਫੜੋ ਪੱਕਾ ਮੋਰਚਾ ਲੰਮੇ ਸਮੇਂ ਤੋਂ ਰਿਜ਼ਰਵੇਸ਼ਨ ਨੂੰ ਬਚਾਉਣ ਲਈ ਕੋਸ਼ਿਸ਼ ਕਰ ਰਿਹਾ, ਸਟਰਗਲ ਕਰ ਰਿਹਾ। ਅੱਜ ਦੀ ਜਿਹੜੀ ਮੀਟਿੰਗ ਹੈ, ਜਿਹਦੇ 'ਚ ਸਾਰੇ ਜ਼ਿਲ੍ਹਿਆਂ ਤੋਂ ਪੰਜਾਬ ਤੋਂ ਸਾਥੀ ਆਏ ਸਨ, ਉਹਨਾਂ 'ਚ ਡੂੰਘੀਆਂ ਵਿਚਾਰਾਂ ਕੀਤੀਆਂ ਗਈਆਂ ਨੇ। ਇਹ ਮੋਰਚੇ ਨੂੰ ਜ਼ਿਲ੍ਹਾ ਪੱਧਰ ਤੇ, ਪਿੰਡ ਪੱਧਰ ਤੇ ਅੱਗੇ ਲਿਜਾਣ ਦੇ ਲਈ ਅਸੀਂ ਕੋਸ਼ਿਸ਼ ਕਰ ਰਹੇ ਹਾਂ ਔਰ ਫਿਊਚਰ ਦੇ ਵਿੱਚ ਜਲਦੀ ਹੀ ਅਸੀਂ ਇਹ ਜਿਹੜੀ ਪਲਾਨਿੰਗ ਬਣਾ ਰਹੇ ਹਾਂ, ਇੱਕ ਵਰਕਆਊਟ ਪਲਾਨ ਬਣਾਈ ਜਾਏਗੀ, ਆਪਰੇਸ਼ਨਲ ਪਲਾਨਿੰਗ ਬਣਾ ਰਹੇ ਹਾਂ ਔਰ ਅਸੀਂ ਜਲਦੀ ਹੀ ਪੰਜਾਬ ਗਵਰਨਮੈਂਟ ਤੋਂ, ਜਿਵੇਂ ਮੁੱਖ ਮੰਤਰੀ ਪੰਜਾਬ ਨੇ ਅਨਾਉਂਸਮੈਂਟ ਕੀਤੀ ਸੀ ਅਸੈਂਬਲੀ ਦੇ ਵਿੱਚ ਔਰ ਜਿਹੜੀ ਆਨਰੇਬਲ ਮਿਨਿਸਟਰ ਹੈ ਉਹਨੇ ਇਹ ਕਿਹਾ ਸੀ ਕਿ ਅਸੀਂ ਜਲਦੀ ਹੀ ਜਿਹੜੇ ਚੋਰ ਨੇ ਉਹਨਾਂ ਨੂੰ ਫੜਾਂਗੇ, ਔਰ ਮੁੱਖ ਮੰਤਰੀ ਨੇ ਤਾਂ ਇੱਥੋਂ ਤੱਕ ਕਿਹਾ ਸੀ ਕਿ ਅਸੀਂ ਵਿਆਜ ਸਮੇਤ ਉਹਨਾਂ ਤੋਂ ਪੈਸੇ ਜਿਹੜੇ ਉਹਨਾਂ ਨੇ ਲਏ ਨੇ ਵਾਪਸ ਕਰਾਂਗੇ ਤੇ ਉਹਨਾਂ ਨੂੰ ਅੰਦਰ ਵੀ ਦਿਆਂਗੇ, ਯਾਨੀ ਉਹਨਾਂ ਤੇ ਪਰਚੇ ਦਰਜ ਕਰਾਂਗੇ। ਤੋ ਅੱਜ ਦਾ ਅਸੀਂ ਮੰਗ ਕਰਦੇ ਹਾਂ ਉਹਨਾਂ ਤੋਂ ਕਿ ਉਹ ਕਿਰਪਾ ਕਰਕੇ ਜ਼ਰੂਰ ਕਰਨ।
ਪ੍ਰੋਫੈਸਰ ਸਾਹਿਬ, ਕੀ ਕਾਰਨ ਹੋਇਆ? ਪਿਛਲੀ ਵਾਰੀ ਜਿਹੜੀ ਮੁਹਿੰਮ ਚਲਾਈ ਸੀ, ਲਗਾਤਾਰ ਉਹ 'ਚ ਕੰਮ ਕੀਤਾ, ਸਮਾਜ 'ਚ ਬਹੁਤ ਸਾਰੀਆਂ ਜਥੇਬੰਦੀਆਂ ਜੁੜ ਕੇ ਸੰਘਰਸ਼ ਕੀਤਾ, ਇਹ ਗੈਪ ਕਿਉਂ ਪੈ ਗਿਆ? ਕੀ ਕਾਰਨ ਹੋਇਆ?
ਹਾਂ, ਉਹਦੇ 'ਚ ਗੈਪ ਪੈਣ ਦੇ ਇੱਕ ਦੋ ਕਾਰਨ ਸਨ। ਇੱਕ ਤਾਂ ਸਾਥੀਓ, ਸਾਡੇ ਬਹੁਤ ਸਾਰੇ ਜਿਹੜੇ ਸਾਥੀ ਸੀਗੇ, ਕਿਉਂਕਿ ਅਸੀਂ ਧੁੱਪ 'ਚ, ਸਰਦੀ 'ਚ, ਗਰਮੀ 'ਚ ਲਗਾਤਾਰ ਕੰਮ ਕਰਦੇ ਸੀ ਔਰ ਬਹੁਤ ਸਾਰੇ ਸਾਥੀ ਬਿਮਾਰ ਹੋ ਗਏ ਸੀ। ਜਿਵੇਂ ਮੈਨੂੰ ਬੜੀ ਸੀਰੀਅਸ ਪ੍ਰੋਬਲਮ ਆਈ ਸੀ ਲਗਾਤਾਰ ਬਹਿਣ ਕਰਕੇ, ਸਾਡੇ ਮਾਸਟਰ ਬਨਵਾਰੀ ਲਾਲ ਜੀ ਨੇ, ਉਹਨਾਂ ਨੂੰ ਆਈ ਸੀ, ਕੁਝ ਨੌਜਵਾਨ ਬੱਚਿਆਂ ਨੂੰ ਆਈ ਸੀ, ਅਸੀਂ ਬਿਮਾਰ ਹੋ ਗਏ ਸੀ। ਔਰ 7 ਮਹੀਨੇ ਤੋਂ ਬਾਅਦ ਪੰਜਾਬ ਗੌਰਮੈਂਟ ਦੇ ਨਾਲ ਸਾਡਾ ਸਮਝੌਤਾ ਹੋਇਆ ਸੀ ਰਿਟਨ। ਕੈਬਨਿਟ ਮਿਨਿਸਟਰ ਆਏ ਸੀ, ਮੁੱਖ ਮੰਤਰੀ ਨੇ ਵੀ ਸਾਨੂੰ ਅਪਰੋਚ ਕਰਕੇ ਗੱਲ ਕਹੀ ਸੀ। ਆਨਰੇਬਲ ਸਾਡੀ ਜਿਹੜੀ ਬੱਚੀ ਹੈ, ਜਿਹੜੀ ਡਾਕਟਰ ਬਲਜੀਤ ਕੌਰ, ਉਹਨਾਂ ਨੇ ਭਰੋਸਾ ਦਿੱਤਾ ਸੀ ਕਿ ਤੁਸੀਂ ਸਾਨੂੰ ਸਮਾਂ ਦਿਓ, ਅਸੀਂ ਤੁਹਾਡੀਆਂ ਮੰਗਾਂ ਪੂਰੀਆਂ ਕਰਾਂਗੇ। ਇਹਦੇ 'ਚ ਕੋਈ ਸ਼ੱਕ ਨਹੀਂ ਕਿ ਪੰਜਾਬ ਗੌਰਮੈਂਟ ਨੇ ਕਾਫੀ ਹੱਦ ਤੱਕ ਸਾਡੀਆਂ ਗੱਲਾਂ ਨੂੰ ਮੰਨਿਆ ਹੈ ਔਰ ਬਹੁਤ ਸਾਰੇ ਲੋਕਾਂ ਨੂੰ ਦੇ ਸਰਟੀਫਿਕੇਟ ਕੈਂਸਲ ਕੀਤੇ ਨੇ, ਪਰੰਤੂ ਅਜੇ ਵੀ ਬਹੁਤ ਸਾਰੇ ਲੋਕ ਹੈਗੇ ਨੇ, ਬਹੁਤ ਮੁਹਿੰਮ ਚਲਾਉਣ ਦੀ ਲੋੜ ਹੈ ਪਿੰਡਾਂ ਦੇ ਵਿੱਚ, ਤੇ ਅਸੀਂ ਚਾਹੁੰਦੇ ਹਾਂ ਕਿ ਉਹ ਇਹ ਜ਼ਰੂਰ ਕਰਨ। ਕੁਝ ਐਮਐਲਏਜ਼ ਨੇ ਵੀ ਸਾਡਾ ਸਾਥ ਦਿੱਤਾ।
ਜਿਵੇਂ ਕਿ ਐਮਐਲਏ ਪੱਛਮੀ ਤੋਂ ਸੀ, ਉਹਨਾਂ ਨੇ ਸਾਡਾ ਸਾਥ ਦਿੱਤਾ ਔਰ ਹੋਰ ਇੱਕ ਐਮਐਲਏ ਨੇ। ਸਭ ਤੋਂ ਪਹਿਲਾਂ ਇਹ ਪਹਿਲੀ ਵਾਰੀ ਹੋਇਆ ਕਿ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਰਿਜ਼ਰਵੇਸ਼ਨ ਦੀ ਚੋਰੀ ਦੇ ਸੰਬੰਧ ਵਿੱਚ ਡਿਸਕਸ਼ਨ ਹੋਈ ਹੈ ਔਰ ਗੱਲਬਾਤ ਹੋਈ ਹੈ ਔਰ ਸਰਕਾਰ ਨੇ ਭਰੋਸਾ ਦਿੱਤਾ ਹੈ and it is on the record.
Professor ਸਾਹਿਬ, ਅੱਜ ਕਿਹੜੇ ਕਿਹੜੇ ਨਿਰਣੇ ਲੈ ਕੇ ਗਏ ਨੇ ਸਮਾਜ ਨੂੰ ਅੱਗੇ ਵਧਾਉਣ ਲਈ ਤੇ ਇਕਜੁੱਟ ਹੋ ਕੇ ਕੰਮ ਕਰਨ ਲਈ?
ਅੱਜ ਦੇ ਵਿੱਚ ਅਸੀਂ ਜਿਹੜੇ ਮੁੱਖ ਨਿਰਣੇ ਲਏ ਨੇ, ਉਹਨਾਂ ਵਿੱਚ ਇੱਕ ਇਹ ਹੈ ਕਿ ਡਿਸਟ੍ਰਿਕਟ ਪੱਧਰ ਦੇ ਉੱਤੇ ਔਰ ਸਟੇਟ ਪੱਧਰ ਦੇ ਉੱਤੇ ਅਸੀਂ ਆਪਣੀਆਂ ਐਕਟੀਵਿਟੀਜ਼ ਸ਼ੁਰੂ ਕਰਾਂਗੇ, ਕਿਉਂਕਿ ਸਰਕਾਰ ਨੇ ਜਿਹੜਾ ਸਾਡੇ ਨਾਲ ਵਾਅਦਾ ਕੀਤਾ ਸੀ, ਉਹ ਵਾਅਦਾ ਖਿਲਾਫੀ ਕੀਤੀ ਹੈ, ਉਹ ਅੱਗੇ ਕੰਮ ਨੂੰ ਅੱਗੇ ਨਹੀਂ ਚਲਾਇਆ।
ਮੀਟਿੰਗ ਦੇ ਵਿੱਚ ਦੱਸਿਆ ਗਿਆ ਵੀ ਕਈ ਜਗ੍ਹਾ ਐਸਸੀ ਸਮਾਜ ਦੇ ਨਾਲ ਬਹੁਤ ਜ਼ਿਆਦਾ ਅਤਿਆਚਾਰ ਹੋਇਆ ਤੇ ਉਹਦੇ ਵਿੱਚ ਕਈ ਵਾਰੀ ਜਿਹੜਾ ਸਮਾਜ ਵੱਲੋਂ ਇਕੱਠੇ ਹੋ ਕੇ ਸੰਘਰਸ਼ ਵੀ ਕੀਤਾ ਗਿਆ ਵਾ, ਤਾਂ ਅੱਗੇ ਤੋਂ ਇਦਾਂ ਦੇ ਅਤਿਆਚਾਰ ਨਾ ਹੋਵੇ ਸਮਾਜ ਦੇ ਵਿੱਚ, ਉਹਦੇ ਲਈ ਕੀ ਕਹਿਣਾ ਚਾਹੁੰਦੇ?
ਦੇਖੋ, ਪੰਜਾਬ ਦੇ ਵਿੱਚ ਹੀ ਨਹੀਂ, ਪੂਰੇ ਇੰਡੀਆ ਦੇ ਵਿੱਚ ਜਿਹੜੀਆਂ ਐਟਰੋਸਿਟੀਜ਼ ਨੇ, ਉਹ ਬਹੁਤ ਜ਼ਿਆਦਾ ਹੋ ਰਹੀਆਂ ਨੇ, ਯਾਨੀ ਜ਼ੁਲਮ। ਅੱਜ ਤੋਂ ਨਹੀਂ, ਜਦੋਂ ਦੀ ਇਹ ਧਰਤੀ ਬਣੀ ਹੈ, ਉਸ ਵੇਲੇ ਤੋਂ ਹੀ ਅਤਿਆਚਾਰ ਹੋ ਰਹੇ ਨੇ। ਉਹਦਾ ਕਾਰਨ ਹੈ ਗੁਲਾਮੀ। ਗੁਲਾਮੀ ਸਾਡੀ ਮੇਨ ਪ੍ਰੋਬਲਮ ਹੈ ਔਰ ਇਹਨਾਂ ਅਤਿਆਚਾਰਾਂ ਦੇ ਖਿਲਾਫ ਅਸੀਂ ਸਾਰੇ ਲੜ ਰਹੇ ਹਾਂ, ਇਕੱਠੇ ਹੋ ਕੇ ਲੜ ਰਹੇ ਹਾਂ। ਵੱਖ-ਵੱਖ ਮੂਲ ਨਿਵਾਸੀ ਜਥੇਬੰਦੀਆਂ, ਦਲਿਤ ਜਥੇਬੰਦੀਆਂ ਲੜ ਰਹੀਆਂ ਨੇ। ਤੋ ਜਦੋਂ ਅਸੀਂ ਇਕੱਠੇ ਹੋ ਕੇ ਲੜਾਂਗੇ, ਹੁਣ ਵੀ ਤੁਹਾਡੇ ਸਾਹਮਣੇ ਲੜ ਰਹੇ ਹਾਂ, ਤਾਂ ਉਸ ਵੇਲੇ ਜਿਹੜੇ ਸਾਡੇ ਤੇ ਜ਼ੁਲਮ ਕਰਨ ਵਾਲੇ ਲੋਕ ਨੇ, ਉਹ ਚੇਤਨ ਹੋ ਜਾਂਦੇ ਨੇ, ਕੌਨਸ਼ੀਅਸ ਹੋ ਜਾਂਦੇ ਨੇ ਔਰ ਜ਼ੁਲਮ ਨਹੀਂ ਕਰਦੇ। So we are planning all those people, organizing the people.
ਅੱਜ ਦਾ ਯੂਥ ਆ ਜਿਹੜਾ ਸਮਾਜ ਨੂੰ ਤੇ ਬਾਬਾ ਸਾਹਿਬ ਦੇ ਮਿਸ਼ਨ ਤੇ ਚੱਲਣ ਦੇ ਲਈ ਕੀ ਕਹਿਣਾ ਚਾਹੁੰਦੇ ਆ? ਜੇ ਗੱਲ ਕਰੀਏ 97 ਸਾਲ ਦੇ ਬਜ਼ੁਰਗ, 80 ਸਾਲ ਦੇ, 70 ਸਾਲ ਦੇ ਬਜ਼ੁਰਗ ਇਸ ਮੀਟਿੰਗ ਦੇ ਵਿੱਚ ਮੌਜੂਦ ਆ, ਪਰ ਯੂਥ ਬੜਾ ਘੱਟ ਨਜ਼ਰ ਆ ਰਿਹਾ।
ਉਹ ਇਸ ਕਰਕੇ ਘੱਟ ਆ ਰਿਹਾ ਕਿਉਂਕਿ ਜਿਹੜੇ ਪੜ੍ਹੇ ਲਿਖੇ ਲੋਕ ਸੀ ਇਸ ਵੇਲੇ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ, ਉਹ ਆਪਣੇ ਨੌਕਰੀਆਂ ਲੈਣ ਤੋਂ ਬਾਅਦ ਘਰਾਂ 'ਚ ਵੜ ਗਏ ਨੇ, ਬੰਦ ਡੱਬੀਆਂ ਬਣ ਗਏ। ਉਹਨਾਂ ਨੇ pay back to the society, Baba Sahib ਨੇ ਜਿਹੜੀ ਕਹੀ ਹੋਈ ਗੱਲ ਸੀ ਕਿ ਜਿਹੜੇ ਸਮਾਜ 'ਚ ਤੁਸੀਂ ਪੈਦਾ ਹੋਏ ਹੋ, ਉਹਦਾ ਕਰਜ਼ਾ ਲਾਹੋ। ਉਹਨਾਂ ਨੇ ਕਰਜ਼ਾ ਨਹੀਂ ਲਾਹਿਆ, ਉਹ ਆਪਣੇ ਘਰ ਪੱਕੇ ਬਣਾਉਣ 'ਚ ਰਹਿ ਗਏ, ਕੱਪੜੇ ਪਾਉਣ 'ਚ ਰਹਿ ਗਏ, ਐਸ਼ ਪ੍ਰਸਤੀ 'ਚ ਰਹਿ ਗਏ, ਕਰਜ਼ੇ ਲਾਹੁਣ 'ਚ ਰਹਿ ਗਏ ਤੇ ਉਹਨਾਂ ਨੇ ਸੰਘਰਸ਼ ਨਹੀਂ ਕੀਤਾ। ਉਹ ਗੈਪ ਆ ਗਿਆ। ਉਹ ਗੈਪ ਨੂੰ ਖਤਮ ਕਰਨ ਦੇ ਲਈ ਵੀ ਆਰ ਟਰਾਈਂਗ, ਜਿਸ ਕਰਕੇ ਕਿ ਮੈਸੇਜ ਨਹੀਂ ਗਿਆ ਅਗਲੀ ਪੀੜ੍ਹੀ ਤੱਕ, ਉਹ ਅਗਲੀ ਪੀੜ੍ਹੀ ਤੱਕ ਮੈਸੇਜ ਆਏ, ਉਹਦੇ ਲਈ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਯੂਥ ਨੂੰ ਜਗਾ ਰਹੇ ਹਾਂ।
ਇਸ ਤੋਂ ਅਗਲਾ ਕਿਹੜਾ ਸਟੈਪ ਹੋਏਗਾ ਆਪਣਾ?
ਇਹਦੇ ਲਈ ਅਸੀਂ ਜਲਦੀ ਆਪਣਾ ਮੀਟਿੰਗਾਂ ਕਰਾਂਗੇ ਪੰਜਾਬ ਪੱਧਰ ਦੇ ਉੱਤੇ। ਮੀਟਿੰਗਾਂ ਕਰਕੇ ਜਿਹੜਾ ਪ੍ਰੋਗਰਾਮ ਹੈ, ਇਹਨੂੰ ਆਰਗੇਨਾਈਜ਼ ਕਰਾਂਗੇ, ਇਹਦੇ ਤੇ ਤੇਜ਼ੀ ਲਿਆਵਾਂਗੇ, ਆਪਣੇ ਹੱਕਾਂ ਲਈ ਲੜਾਂਗੇ। ਔਰ ਜੇਕਰ ਫਿਰ ਵੀ ਸਰਕਾਰ ਨੇ ਸਾਡੀ ਗੱਲ ਨਾ ਮੰਨੀ, ਤਾਂ ਅਸੀਂ ਆਉਣ ਵਾਲੀਆਂ ਜਿਹੜੀਆਂ ਇਲੈਕਸ਼ਨਸ ਨੇ, ਉਹਦੇ ਵਿੱਚ ਵੱਡੇ ਪੱਧਰ ਤੇ ਉਹਨਾਂ ਨੂੰ ਸਬਕ ਸਿਖਾਵਾਂਗੇ ਔਰ ਆਪ ਖੁਦ ਉਹਨਾਂ ਇਲੈਕਸ਼ਨ ਦੀ ਡਾਇਰੈਕਸ਼ਨ ਦੇਵਾਂਗੇ। ਉਹਦੇ ਵਿੱਚ ਅਸੀਂ ਬਕਾਇਦਾ ਡਾਇਰੈਕਟ ਕਰਾਂਗੇ, ਇੱਕ ਮੁੱਖ ਰੋਲ ਅਦਾ ਕਰਾਂਗੇ।
Anything more? Thank you.
ਮੇਰਾ ਸਾਰਿਆਂ ਨੂੰ ਪਹਿਲਾਂ ਤਾਂ ਜੈ ਭੀਮ, ਜੈ ਭਾਰਤ ਜੀ। ਮੇਰਾ ਨਾਮ ਵਿੱਕੀ ਭਰੋਚਾ ਧੂਰੀ ਤੋਂ ਤੇ ਮੈਂ ਕ੍ਰਾਂਤੀਕਾਰੀ ਲੋਕ ਚੇਤਨਾ ਮੰਚ ਦਾ ਕੌਮੀ ਪ੍ਰਧਾਨ ਹਾਂ ਜੀ। ਤੇ ਅਸੀਂ ਜਿਹੜਾ ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਦੀ ਇੱਕ ਮੀਟਿੰਗ ਸੀ ਲੁਧਿਆਣੇ ਵਿਖੇ, ਤੇ ਮੈਂ ਉੱਥੇ ਬਤੌਰ ਕਨਵੀਨਰ ਜਿਹੜੇ ਅਹੁਦੇ ਤੇ ਕੰਮ ਕਰ ਰਿਹਾ। ਪਿੱਛੇ ਜਿਹੜਾ 6.5 ਮਹੀਨੇ ਧਰਨਾ ਰਿਹਾ, ਮੋਰਚਾ ਰਿਹਾ, ਉੱਥੇ ਵੀ ਅਸੀਂ ਬਤੌਰ ਪੂਰੇ ਦਿਨ ਰਾਤ ਡਿਊਟੀ ਨਿਭਾਈ ਹੈ। ਤੇ ਜਿਹੜਾ ਮੋਰਚੇ ਦੀਆਂ ਜਿਹੜੀਆਂ ਮੰਗਾਂ ਸੀ, ਉੱਥੋਂ ਜਿਹੜੇ ਉਦੋਂ ਦੇ ਮੌਕੇ ਦੇ ਮੰਤਰੀ ਸੀਗੇ ਬਲਕਾਰ ਸਿੰਘ ਜੀ, ਉਹਨਾਂ ਨੇ ਮੋਰਚੇ ਨੂੰ ਵਿਸ਼ਵਾਸ ਦਿਵਾਇਆ ਸੀ ਵੀ ਜਿਨ੍ਹਾਂ ਦੇ ਜਾਅਲੀ ਸਰਟੀਫਿਕੇਟ ਰੱਦ ਹੋਏ ਨੇ, ਉਹ ਸਾਰਿਆਂ ਤੇ ਬਣਦੀ ਕਾਰਵਾਈ ਕੀਤੀ ਜਾਊਗੀ ਤੇ ਉਹਨਾਂ ਨੂੰ ਜਿਹੜਾ ਡੰਡ ਲਾਇਆ ਜਾਊਗਾ। ਪਰ ਸਾਡਾ ਬੜਾ ਦੁੱਖ ਦੇ ਨਾਲ ਕਹਿਣਾ ਪੈਂਦਾ ਵੀ ਜਿਹੜੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹਨਾਂ ਨੇ ਜਿਹੜਾ ਜਿੰਨਾ ਵੀ ਇਹ ਦਲਿਤ ਵਿਰੋਧੀ ਸਰਕਾਰ ਹੈ, ਜਿਹੜੇ ਬੰਦਿਆਂ ਦੇ ਸਰਟੀਫਿਕੇਟ ਰੱਦ ਹੋ ਗਏ, ਸਾਰਿਆਂ ਨੂੰ ਪਤਾ ਚੱਲ ਗਿਆ ਵੀ ਇਹਨਾਂ ਨੇ ਜਾਅਲੀ ਸਰਟੀਫਿਕੇਟ ਬਣਾਏ ਸੀਗੇ। ਅੱਜ ਵੀ ਉਹ ਬੰਦੇ ਸਾਰੇ ਨੌਕਰੀਆਂ ਕਰ ਰਹੇ ਨੇ ਤੇ ਉਹਨਾਂ ਦੀ ਪ੍ਰਮੋਸ਼ਨਾਂ ਵੀ ਹੋ ਰਹੀਆਂ ਨੇ।
ਕਿਵੇਂ ਦੇਖਦੇ ਹੋ, ਬਾਬਾ ਸਾਹਿਬ ਦੇ ਮਿਸ਼ਨ ਦੀ ਗੱਲ ਕਰਦੇ ਆ, ਭਗਵੰਤ ਮਾਨ ਸਰਕਾਰ ਬਾਬਾ ਸਾਹਿਬ ਦੀ ਫੋਟੋ ਲਾ ਕੇ ਸਮਾਜ ਨੂੰ ਗੁੰਮਰਾਹ ਕਰ ਰਹੀ?
ਬਿਲਕੁਲ ਜੀ, ਫੋਟੋ ਉਹਨਾਂ ਨੇ ਮਗਰ ਲਾਤੀ ਵੀ ਇਹ ਸਮਾਜ ਬੋਲੇ ਨਾ, ਤੇ ਉਹ ਬਾਬਾ ਸਾਹਿਬ ਦੀ, ਭਗਤ ਸਿੰਘ ਜੀ ਦੀ ਫੋਟੋ ਲਾ ਕੇ ਵੀ ਅਸੀਂ ਕ੍ਰਾਂਤੀਕਾਰੀ ਹਾਂ ਤੇ ਬਾਬਾ ਸਾਹਿਬ ਨੂੰ ਮੰਨਣ ਵਾਲੇ ਆ, ਪਰ ਉਹ ਫੋਟੋ ਲਾ ਕੇ ਜੀ ਸਮਾਜ ਦੇ ਜਿਹੜੇ ਸਮਾਜ ਦਾ ਧੱਕਾ ਕਰ ਰਹੇ, ਸ਼ੋਸ਼ਣ ਕਰ ਰਹੇ ਨੇ, ਉਹ ਫੋਟੋ ਦੇ ਉਹਲੇ 'ਚ ਕਰੀ ਜਾਂਦੇ ਨੇ ਤੇ ਜਿੰਨੇ ਵੀ ਬਾਬਾ ਸਾਹਿਬ ਦੀ ਵਿਚਾਰਧਾਰਾ ਸੀ ਉਹਦੇ ਉਲਟ ਕੰਮ ਕਰ ਰਹੇ ਨੇ।
ਕਹਿੰਦੇ ਸੰਵਿਧਾਨ ਦੇ ਅਕੋਰਡਿੰਗ ਕੰਮ ਕਰਦੇ, ਪਰ ਐਸਸੀ ਕਮਿਸ਼ਨ ਮੈਂਬਰ ਵੀ ਉਠਾਏ ਗਏ ਪਿਛਲੇ ਟਾਈਮ।
ਸੰਵਿਧਾਨ ਦੇ ਅਕੋਰਡਿੰਗ ਤੁਸੀਂ ਇਹ ਦੇਖੋ ਜੀ, ਅੱਜ ਦੋ ਮੈਂਬਰ ਨੇ ਤੇ ਬਾਕੀਆਂ ਦੇ ਕੇਸ ਚੱਲ ਰਿਹਾ, ਹਜੇ ਕੋਈ ਚੇਅਰਮੈਨ ਨਹੀਂ ਲਾਇਆ। ਤੇ ਇਹਨਾਂ ਨੇ ਪਹਿਲਾਂ ਮੈਂਬਰਾਂ ਦੀ ਜਿਹੜੀ ਉਹਨਾਂ ਦੀ ਟਰਮ 6 ਸਾਲ ਦੀ 3 ਸਾਲ ਕਰਤੀ, 10 ਤੋਂ 5 ਕਰਤੇ। ਇਹਨਾਂ ਨੂੰ ਕੀ ਆ ਵੀ ਪੰਜਾਬ ਦੇ ਵਿੱਚ ਇਹ ਸਿਰਫ ਜਿਹੜਾ ਜਨਰਲ ਵਰਗ ਨੂੰ ਉੱਪਰ ਲਿਜਾਣਾ ਚਾਹੁੰਦੇ ਨੇ ਭਗਵੰਤ ਮਾਨ ਜੀ। ਤੇ ਅਸੀਂ ਸਾਡੇ ਧੂਰੀ ਤੋਂ ਹੀ ਜਿੱਤੇ ਹੋਏ ਨੇ, ਅਸੀਂ ਧੂਰੀ ਤੋਂ ਬਿਲੋਂਗ ਕਰਦੇ ਹਾਂ ਤੇ ਧੂਰੀ ਦੇ ਵਿੱਚ ਵੀ ਦੇਖੀ ਸਭ ਤੋਂ ਜ਼ਿਆਦਾ ਜਿਹੜੀ ਅੱਜ ਦੇ ਘੜੀ ਇਹਨਾਂ ਨੇ ਜਾਤ ਪਾਤ ਫੈਲਾਈ ਹੈ ਤੇ ਪੰਜਾਬ ਦੇ ਵਿੱਚ ਜਿਹੜਾ ਲਾਅ ਐਂਡ ਆਰਡਰ ਹੈ ਉਹ ਜਮੀ ਭੰਗ ਹੋ ਚੁੱਕਿਆ। ਦਿਨ ਦਿਹਾੜੇ ਆਪਾਂ ਨੂੰ ਪਤਾ ਕਤਲ ਹੋ ਰਹੇ ਨੇ, ਸਰੇਆਮ ਗੁੰਡਾਗਰਦੀ ਹੋ ਰਹੀ ਹੈ, ਗਰੀਬ ਲੋਕਾਂ ਨੂੰ ਪਿੰਡਾਂ ਦੇ ਵਿੱਚ ਜਾ ਕੇ ਕੁੱਟਿਆ ਮਾਰਿਆ ਜਾ ਰਿਹਾ ਤੇ ਇਹਦੀ ਕੋਈ ਸੁਣਵਾਈ ਨਹੀਂ ਕਰ ਰਿਹਾ।
ਪੰਜਾਬ ਦੇ ਵਿੱਚ ਸੰਗਠਨ ਸੰਸਥਾਵਾਂ ਭਗਵਾਨ ਵਾਲਮੀਕ ਮਹਾਰਾਜ ਦੇ ਨਾਮ ਤੇ, ਬਾਬਾ ਸਾਹਿਬ ਦੇ ਨਾਮ ਤੇ, ਸਤਿਗੁਰੂ ਰਵਿਦਾਸ ਮਹਾਰਾਜ ਦੇ ਨਾਮ ਤੇ ਬਣੀਆਂ ਹੋਈਆਂ, ਪਰ ਇੱਕ ਪਲੇਟਫਾਰਮ ਤੇ ਕਿਉਂ ਨਹੀਂ ਕੰਮ ਕਰਦੇ?
ਇਹੀ ਤਾਂ ਸਭ ਤੋਂ ਦੁਖਦਾਈ ਗੱਲ ਹੈ ਜੀ, ਜਿਹੜਾ ਸਾਡਾ ਸਮਾਜ ਹੈ, ਸਾਡੀ ਅੱਜ ਆਬਾਦੀ ਬਹੁਤ ਹੈ, 36-37% ਆਬਾਦੀ ਹੈ ਐਸਸੀ ਸਮਾਜ ਦੀ, ਪਰ ਜਦ ਤੱਕ ਇਹ ਸਮਾਜ ਇੱਕ ਪਲੇਟਫਾਰਮ ਤੇ ਇਕੱਠਾ ਨਹੀਂ ਹੁੰਦਾ। ਹੁਣ ਅਸੀਂ ਪਿੱਛੇ ਜੇ 7-8 ਮਹੀਨੇ ਹੋ ਗਏ, ਅਸੀਂ ਇੱਕ ਐਕਸ਼ਨ ਕਮੇਟੀ ਬਣਾਈ ਹੈ ਪੰਜਾਬ 'ਚ ਵੀ ਜਿੱਥੇ ਵੀ ਕਿਸੇ ਗਰੀਬ ਵਰਗ ਦੇ ਭਾਈਚਾਰੇ ਨਾਲ, ਐਸਸੀ ਬੀਸੀ ਨਾਲ ਕੋਈ ਧੱਕਾ ਹੋਊਗਾ, ਇਹ ਐਕਸ਼ਨ ਕਮੇਟੀ ਉੱਥੇ ਜਾ ਕੇ ਐਕਸ਼ਨ ਲਵੇਗੀ ਤੇ ਉਹਨਾਂ ਨੂੰ ਇਨਸਾਫ ਦਿਵਾਵੇਗੀ।
ਤੇ ਜਿਸ ਤਰ੍ਹਾਂ ਪਹਿਲੇ ਵੀ ਕਈ ਵਾਰੀ ਸਮਾਜ 'ਚ ਧੱਕਾ ਹੋਇਆ, ਇੱਦਾਂ ਦੀਆਂ ਕੁਛ ਤੁਸੀਂ ਵੀਡੀਓ 'ਚ ਜਾਣਕਾਰੀ ਸਾਂਝੀ ਕੀਤੀ ਆ, ਕੀ ਕਹਿਣਾ ਚਾਹੁੰਦੇ ਹੋ ਜਾਗਰੂਕ ਕਰਨ ਦੇ ਲਈ ਸਮਾਜ ਨੂੰ ਇਕਜੁੱਟ ਹੋ ਕੇ?
ਇਹ ਧੱਕੇ ਤਾਂ ਜੀ ਹਜ਼ਾਰਾਂ ਸਾਲਾਂ ਤੋਂ ਹੋ ਰਹੇ ਨੇ। ਇਹ ਤਾਂ ਹੁਣ ਇੱਕ ਸੋਸ਼ਲ ਮੀਡੀਆ ਦਾ ਟਾਈਮ ਆ ਗਿਆ, ਹਰ ਇੱਕ ਦੇ ਹੱਥ 'ਚ ਮੋਬਾਈਲ ਹੈ ਤੇ ਹੁਣ ਇਹ ਉਜਾਗਰ ਹੋਣ ਲੱਗੇ ਨੇ। ਧੱਕੇ ਤਾਂ ਇਦੂੰ ਵੱਧ ਹੋ ਰਹੇ ਸੀ, ਹੁਣ ਵੀ ਹੋ ਰਹੇ ਨੇ ਤੇ ਹੁਣ ਸਮਾਜ ਨੂੰ ਜਾਗਣ ਦੀ ਲੋੜ ਹੈ। ਅਸੀਂ ਤਾਂ ਇੱਕੋ ਗੱਲ ਕਹਿੰਦੇ ਆ ਵੀ ਜੇ ਆਪਾਂ ਇਕੱਲੇ ਇਕੱਲੇ ਰਹੇ ਤਾਂ ਛਿੱਤਰ ਖਾਈ ਜਾਵਾਂਗੇ, ਜਦ ਤੱਕ ਨਹੀਂ ਇਕੱਠੇ ਹੋਵਾਂਗੇ ਤਾਂ ਆਪਾਂ ਆਪਣੇ ਸਮਾਜ ਦੀ ਜਿਹੜੀ ਇੱਜ਼ਤ ਆ ਉਹ ਬਹਾਲ ਨਹੀਂ ਕਰ ਸਕਦੇ, ਧੀਆਂ ਭੈਣਾਂ ਦੀ, ਮਜ਼ਦੂਰਾਂ ਦੀ। ਅੱਜ ਸਾਡਾ ਸ਼ੋਸ਼ਣ ਹੋ ਰਿਹਾ ਰਾਜਨੀਤਿਕ ਤੌਰ ਤੇ ਵੀ, ਆਰਥਿਕ ਤੌਰ ਤੇ ਵੀ। ਨੌਕਰੀਆਂ ਤੁਸੀਂ ਦੇਖੋ, ਜਾਅਲੀ ਸਰਟੀਫਿਕੇਟ ਬਣੇ ਨੇ, ਸਰਕਾਰ ਨੂੰ ਪਤਾ, ਉਹੀ ਅੱਖਾਂ ਬੰਦ ਕਰੀ ਬੈਠੇ ਨੇ।
ਪਿਛਲੇ ਟਾਈਮ 'ਚ ਪੰਜਾਬ ਬੰਦ ਦੀ ਕਾਲ ਦਿੱਤੀ ਗਈ ਸੀ ਤੇ ਸਰਕਾਰ ਦੇ ਨਾਲ ਮੀਟਿੰਗ ਵੀ ਹੋ ਗਈ, ਪਰ ਦੁਬਾਰਾ ਫਿਰ ਕਾਲ ਕੈਂਸਲ ਕਰ ਦਿੱਤੀ ਗਈ ਸੀ।
ਉਹ 12 ਜੂਨ ਦੀ ਗੱਲ ਸੀ 2023 ਦੀ, ਜਿਹੜੀ ਕਾਲ ਸੀਗੀ ਜੀ, ਮੈਂ ਵਿੱਚ ਹੀ ਸੀਗਾ। ਤੇ ਸਰਕਾਰ ਨੇ, ਚੀਮਾ ਸਾਹਿਬ ਸੀਗੇ ਉਦੋਂ ਤੇ ਹੋਰ ਮੰਤਰੀ ਸਾਹਿਬਾਨ, ਸਾਨੂੰ ਵਿਸ਼ਵਾਸ ਦਿਵਾਇਆ ਸੀ ਵੀ ਅਸੀਂ 15 ਦਿਨਾਂ ਦੇ ਵਿੱਚ ਸਾਰੇ ਸਰਟੀਫਿਕੇਟ ਰੱਦ ਕਰਕੇ ਸਾਰੇ ਬੰਦਿਆਂ ਨੂੰ ਜੇਲ੍ਹ ਦੇ ਵਿੱਚ ਡੱਕਾਂਗੇ। ਪਰ ਉਹਨਾਂ ਨੇ ਸਮਾਜ ਨੂੰ ਤੇ ਸਾਰੇ ਲੋਕਾਂ ਨੂੰ ਗੁੰਮਰਾਹ ਕੀਤਾ। ਅਸੀਂ ਵੀ ਉਹਨਾਂ ਦੀ ਜਿਹੜਾ ਮੋਰਚਾ ਵੀ ਉਹਨਾਂ ਦੀ ਗੱਲ ਇਸ ਕਰਕੇ ਆ ਗਿਆ ਕਿ ਜਿਹੜੀ ਸਰਕਾਰ ਦੇ ਨੁਮਾਇੰਦੇ, ਜਿਹੜੇ ਐਸਸੀ ਸਮਾਜ ਦੇ ਨੁਮਾਇੰਦੇ ਨੇ, ਉਹਨਾਂ ਤੇ ਵਿਸ਼ਵਾਸ ਕਰ ਲਿਆ। ਉਹਨਾਂ ਨੇ ਇਹ ਗੱਲ ਕਹਿਤੀ ਵੀ ਅਸੀਂ ਵੀ ਐਸਸੀ ਸਮਾਜ ਦੇ ਨੁਮਾਇੰਦੇ ਆ, ਅਸੀਂ ਆਪਣੇ ਸਮਾਜ ਦੀ ਗੱਲ ਕਰਾਂਗੇ ਤੇ ਇਹ ਬੰਦਿਆਂ ਨੂੰ ਅਸੀਂ ਜੇਲ੍ਹਾਂ 'ਚ ਭੇਜਾਂਗੇ ਤੇ ਇਹਨਾਂ ਤੋਂ ਜਿਹੜਾ ਮੋਰਚਾ ਹੈ ਵੀ ਉਹਨੂੰ ਇਨਸਾਫ ਮਿਲੂਗਾ।
ਆਉਣ ਵਾਲੇ ਟਾਈਮ 'ਚ ਚੋਣਾਂ ਦੁਬਾਰਾ ਫੇਰ ਆਉਣੀਆਂ, ਸਮਾਜ ਨੂੰ ਕੀ ਮੈਸੇਜ?
ਸਮਾਜ ਨੂੰ ਕਹਾਂਗੇ ਵੀ ਜਿਹੜੀ ਆਪਣੀ ਪਛਾਣ ਕਰਨ ਤੇ ਆਪਣੇ ਜਿਹੜੇ ਜਾਗਦੇ ਜ਼ਮੀਰ ਦੇ ਆਪਣੇ ਕੌਮ ਦੇ ਆਗੂ ਨੇ, ਉਹਨਾਂ ਨੂੰ ਵੋਟਾਂ ਪਾਉਣ, ਭਾਵੇਂ ਉਹ ਕਿਸੇ ਵੀ ਪਾਰਟੀ ਦੇ ਹੋਣ, ਤੇ ਜਿਹੜੀ ਇਹੋ ਜਿਹੀਆਂ ਸਰਕਾਰਾਂ ਨੇ ਇਹਨਾਂ ਦਾ ਬਾਈਕਾਟ ਕਰਨਾ ਚਾਹੀਦਾ।
ਠੀਕ ਹੈ।